ਹਾਂਜੀ, ਐਰਕੀ ਜਿਹੜੀਆਂ ਸਭ ਤੋਂ ਤਗੜੀਆਂ ਆਫਰਾਂ ਚੱਲਣੀਆਂ ਨੇ, ਤੁਹਾਨੂੰ ਦੱਸਿਆ ਸੀ 15 ਅਗਸਤ ਦੀਆਂ, ਉਹਦੇ ਵਿੱਚ ਸਭ ਤੋਂ ਤਗੜੀ ਆਫਰ ਜਿਸ ਤਰ੍ਹਾਂ ਕੋਲਗੇਟ ਬ੍ਰਾਂਡ ਤੇ ਸੈਂਸਿਟਿਵ ਤੇ ਆ ਗਈ ਜੇ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਕੋਲਗੇਟ ਦੇ ਵਿੱਚ ਆ ਗਈ ਤੇ ਸਾਲਟ ਨੇਮ ਵਾਲੀ। ਤਗੜਾ ਬ੍ਰਾਂਡ ਹੈ ਕੋਲਗੇਟ ਦਾ, ਕਿਤੇੋਂ ਨਹੀਂ ਮਿਲਣਾ, ਤੁਹਾਨੂੰ ਆਧਾਰ ਸਟੋਰ ਤੋਂ ਮਿਲੇਗਾ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਕੋਲਗੇਟ ਦੇ ਵਿੱਚ ਸਾਡੇ ਕੋਲ ਇੱਕ ਆ ਜਾਂਦੀ ਜੇ ਦੰਤ ਰਕਸ਼ਕ ਡਾਬਰ ਦੀ, ਇਹ ਵੀ ਜਿਹੜੀ ਆ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ ਆਧਾਰ ਸਟੋਰ ਤੋਂ। ਉਸ ਤੋਂ ਬਾਅਦ 'ਚ ਆ ਗਏ ਜੇ ਸ਼ੈਂਪੂ ਸਨਸਿਲਕ ਲੋਰੀਅਲ ਦੇ, ਪੈਂਟੀਨ ਦੀ ਵੱਡੀ ਪੈਕਿੰਗ ਆ ਗਈ ਜੇ, ਕਲੀਨਿਕ ਪਲੱਸ ਆ ਗਿਆ ਜੇ ਵੱਡੀ ਪੈਕਿੰਗ, ਡਵ ਤਿੰਨ ਚਾਰ ਫਲੇਵਰ ਹੈਗੇ ਇਹਦੇ ਵਿੱਚ ਸਾਰੇ ਜਿੰਨੇ ਤੁਸੀਂ ਦੇਖ ਰਹੇ ਜੇ ਵੱਡੀ ਪੈਕਿੰਗ। ਇੱਥੋਂ ਤੱਕ ਕਿ ਟਰਸਮੀ ਦਾ ਸ਼ੈਂਪੂ ਜਿਹੜਾ ਵਾ, ਬਹੁਤ ਵਧੀਆ ਸ਼ੈਂਪੂ ਜਿਹੜਾ ਵਾ, ਇਹ ਵੀ ਤੁਹਾਨੂੰ ਆਧਾਰ ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇੱਕ ਬਹੁਤ ਤਗੜੀ ਆਫਰ ਜਿਨ੍ਹਾਂ ਦਾ ਤੁਹਾਨੂੰ ਬੜੀ ਚਿਰ ਤੋਂ ਇੰਤਜ਼ਾਰ ਸੀਗਾ, ਉਹ ਹੈਗੀ ਨੰਬਰ 1 ਗੋਦਰੇਜ ਨੰਬਰ 1 ਤਗੜਾ ਬ੍ਰਾਂਡ, 150 ਗ੍ਰਾਮ ਵਾਲੀ ਚਾਕੀ ਤੇ ਆਫਰ ਆ ਗਈ ਜੇ। ਚਾਰ ਪੀਸ ਦਾ ਸੈੱਟ ਹੈਗਾ, ਇਹ ਤੁਹਾਨੂੰ ਮਿਲੇਗਾ ਦੋ ਸੈੱਟ ਦੇ ਨਾਲ ਇੱਕ ਸੈੱਟ ਬਿਲਕੁਲ ਫ੍ਰੀ। ਉਸ ਦੇ ਨਾਲ ਹੀ ਸਾਬਣਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਫਰਾਂ ਆਧਾਰ ਸਟੋਰ ਤੇ ਹੈਗੀਆਂ ਨੇ, ਜਿੱਦਾਂ ਕਿ ਬਜਾਜ ਕੰਪਨੀ ਦਾ ਆ ਗਿਆ ਜੇ ਸਾਬਣ, ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗਾ। ਉਸ ਤੋਂ ਬਾਅਦ 'ਚ ਆ ਗਿਆ ਜੇ ਵਾਈਲਡ ਸਟੋਨ ਬ੍ਰਾਂਡ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਔਰਗਨ ਹਾਰਵੈਸਟ ਦਾ ਆ ਗਿਆ ਜੇ, ਇਹ ਵੀ ਤੁਹਾਨੂੰ ਮਿਲੇਗਾ ਆਧਾਰ ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇੱਕ ਹੋਰ ਵਧੀਆ ਆਫਰ ਹੈਗੀ ਜੇ, ਦੀ ਮੈਨ ਕੰਪਨੀ ਦਾ ਬੋਡੀ ਵਾਸ਼ ਆ ਗਿਆ ਜੇ, ਇਹ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ। ਸਾਬਣਾਂ ਦੇ ਵਿੱਚ ਹੋਰ ਵੀ ਸਾਰੀ ਵੈਰਾਈਟੀ ਜਿਹੜੀ ਅਵੇਲੇਬਲ ਹੈਗੀ ਆ ਆਧਾਰ ਸਟੋਰ ਤੇ, ਜਿਹੜੀ ਕਿ MRP ਤੋਂ ਬਹੁਤ ਤੁਹਾਨੂੰ ਲੈਸ ਮਿਲੇਗੀ। ਇੱਕ ਹੋਰ ਤਗੜੀ ਆਫਰ ਜਿਹੜੀ ਲੱਗੇਗੀ ਆਧਾਰ ਸਟੋਰ ਤੇ ਲਕਸ ਤੇ। ਲਕਸ ਤੇ ਕਿਤੋਂ ਆਫਰ ਨਹੀਂ ਜੇ ਮਿਲਣੀ, ਇਹਦੀ MRP ਹੈਗੀ ਜੇ 190 ਰੁਪਏ ਤੇ ਤੁਹਾਨੂੰ ਆਧਾਰ ਸਟੋਰ ਤੋਂ ਆਫਰ ਦੇ ਵਿੱਚ ਜਿਹੜੀ ਮਿਲੇਗੀ 60 ਰੁਪਏ ਦੀ ਲੈਸ। ਲਕਸ ਸਾਬਣ ਤੇ ਵੱਡੇ ਚਾਕੀ ਜਿਹੜੀ ਆ 150 ਗ੍ਰਾਮ ਵਾਲੀ, ਤਿੰਨ ਪੀਸ ਦਾ ਸੈੱਟ ਹੈਗਾ, MRP ਤੋਂ ਤੁਹਾਨੂੰ 60 ਰੁਪਏ ਦੀ ਲੈਸ ਜਿਹੜੀ ਆ ਇਹਦੇ ਤੇ ਵੀ ਮਿਲੇਗੀ। ਇਹ ਰੇਟ ਤੁਹਾਨੂੰ ਕਿਤੋਂ ਨਹੀਂ ਜੇ ਮਿਲਣਾ, ਬੇਸ਼ੱਕ ਟਰਾਈ ਕਰਿਓ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ, ਜਿੱਦਾਂ ਕਿ ਡਾਬਰ ਆਮਲਾ, ਡਾਬਰ ਆਮਲਾ ਹੇਅਰ ਆਇਲ, ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਵੱਡੀ ਪੈਕਿੰਗ ਪੰਪ ਵਾਲੀ। ਇਮਾਮੀ 7 ਆਇਲ ਜਿਹੜਾ ਵਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਮਿਲੇਗਾ। ਬਜਾਜ ਕੰਪਨੀ ਦਾ ਆ ਗਿਆ ਜੇ ਕੋਕੋਨਟ, ਆਹ ਵਾਲੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਤੇਲਾਂ ਦੇ ਵਿੱਚ ਸਾਰੀ ਵੈਰਾਈਟੀ ਜਿਹੜੀ ਅਵੇਲੇਬਲ ਆ, ਜਿਹੜੀ ਕਿ ਤੁਹਾਨੂੰ MRP ਤੋਂ ਬਹੁਤ ਹੀ ਲੈਸ ਮਿਲੇਗੀ। ਉਸ ਤੋਂ ਬਾਅਦ ਚ ਆ ਗਏ ਜੇ ਲੋਸ਼ਨ ਜੋਏ ਕੰਪਨੀ ਦੇ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ, ਜਿਹੜੀਆਂ ਕਿ ਆਫਰਾਂ ਚੱਲਦੀਆਂ ਪਈਆਂ ਨੇ 13 ਤੋਂ ਲੈ ਕੇ ਤੇ 17 ਤੱਕ। ਏਰੀਅਲ ਬ੍ਰਾਂਡ ਆ ਗਿਆ ਜੇ ਲਿਕਵਿਡ ਦੇ ਵਿੱਚ, ਟੌਪ ਲੋਡ ਦੇ ਵਿੱਚ 4 ਲੀਟਰ ਦੀ ਪੈਕਿੰਗ ਆ ਆਧਾਰ ਸਟੋਰ ਤੋਂ, ਇਹ ਵੀ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 499 ਰੁਪਏ ਦਾ। ਨਾਲ ਦੀ ਨਾਲ ਹੀ ਜਿਹੜੀ ਫਰੰਟ ਲੋਡ 'ਚ ਆ ਗਈ, ਇਹ ਤੁਹਾਨੂੰ ਮਿਲੇਗਾ 579 ਰੁਪਏ ਦਾ। ਬਹੁਤ ਤਗੜੀ ਆਫਰ ਆ, ਇਹ ਰੇਟ ਕਿਤੋਂ ਵੀ ਤੁਹਾਨੂੰ ਨਹੀਂ ਮਿਲੇਗਾ। ਨਾਲ ਦੀ ਨਾਲ ਚੱਲੇਗੀ ਆਫਰ ਪ੍ਰਿਲ ਤੇ।
ਬਰਤਨ ਬਾਰ ਦੇ ਵਿੱਚ ਲਿਕੁਇਡ ਪ੍ਰਿਲ 2 ਲੀਟਰ ਦੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਗਿੱਫੀ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਆਕਸੀਜਨ ਇੱਕ ਦੇ ਨਾਲ ਇੱਕ ਫ੍ਰੀ। ਗੈਂਡਾ ਫਰਨੈਲ ਆ ਗਈ ਜੇ ਆਹ ਵਾਲੀ 2 ਲੀਟਰ ਦੀ ਪੈਕਿੰਗ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਇੱਕ ਬਹੁਤ ਤਗੜੀ ਆਫਰ ਤੁਹਾਨੂੰ ਮਿਲਣ ਜਾ ਰਹੀ ਆ ਸੈਨੀ ਫਰੈਸ਼ ਤੇ। ਸੈਨੀ ਫਰੈਸ਼ ਟਾਇਲਟ ਕਲੀਨਰ ਜਿਹੜਾ ਵਾ, ਇਹ ਤੁਹਾਨੂੰ 1 ਲੀਟਰ ਦੀ ਪੈਕਿੰਗ ਸਿਰਫ ਤੇ ਸਿਰਫ ਮਿਲਣੀ ਜੇ 99 ਰੁਪਏ ਦੀ। ਨਾਲ ਇਹਦੇ ਓਡੋਨਿਲ ਦਾ ਜਿਹੜਾ ਵਾ ਫਰੈਸ਼ਨਰ ਆ, ਇਹ ਬਿਲਕੁਲ ਫ੍ਰੀ ਮਿਲੇਗਾ ਤੇ ਇਹਦਾ ਰੇਟ ਪਏਗਾ ਤੁਹਾਨੂੰ 99 ਰੁਪਏ। ਇਹ ਰੇਟ ਕਿਤੋਂ ਵੀ ਨਹੀਂ ਜੇ ਮਿਲਣਾ। ਉਸ ਤੋਂ ਇਲਾਵਾ ਗੈਂਡਾ ਕੰਪਨੀ ਦੇ ਟਾਇਲਟ ਕਲੀਨਰ ਜਿਹੜੇ ਆ, ਵੱਡੀ ਪੈਕਿੰਗ, ਛੋਟੀ ਪੈਕਿੰਗ, ਇਹ ਸਾਰੀ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਗੈਂਡਾ ਦਾ ਗਲਾਸ ਕਲੀਨਰ ਜਿਹੜਾ ਵਾ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗਾ। ਉਸ ਤੋਂ ਬਾਅਦ ਆ ਗਈ ਜੇ ਸਰਫ ਦੀ ਵਾਰੀ। ਸਰਫ ਦੇ ਵਿੱਚ ਮੋਰ ਲਾਈਟ ਸਾਡੇ ਕੋਲ ਹੈਗੀ ਜੇ ਅਵੇਲੇਬਲ, ਜਿਹੜੀ ਕਿ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਮਿਲਦੀ ਆ, ਉਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ। ਸਰਫ ਦੇ ਵਿੱਚ ਆ ਗਈ ਬਹੁਤ ਤਗੜੀ ਆਫਰ, ਜਿੱਦਾਂ ਕਿ ਮਿਸਟਰ ਵਾਈਟ 10 ਕਿਲੋ ਦੀ ਪੈਕਿੰਗ ਪੈਣੀ ਤੁਹਾਨੂੰ ਸਿਰਫ ਤੇ ਸਿਰਫ 660 ਰੁਪਏ ਦੀ। ਨਾਲ ਦੀ ਨਾਲ ਤਗੜੀ ਆਫਰ ਆ ਗਈ ਜੇ ਟਾਈਡ ਤੇ। ਟਾਈਡ ਬ੍ਰਾਂਡ 9 ਕਿਲੋ ਦੀ ਪੈਕਿੰਗ, ਇਹ ਤੁਹਾਨੂੰ ਮਿਲਣੀ ਸਿਰਫ ਤੇ ਸਿਰਫ 680 ਰੁਪਏ ਦੀ। ਰੇਟ ਕਿਤੋਂ ਵੀ ਟਰਾਈ ਕਰਿਓ, ਸਟਾਕ ਤੁਹਾਡੇ ਸਾਹਮਣੇ ਆ। ਸਾਰਾ ਸਟਾਕ ਜਿਹੜਾ Aadhaar ਸਟੋਰ ਤੋਂ ਤੁਹਾਨੂੰ ਮਿਲੇਗਾ। ਇਹ ਰੇਟ ਤੁਹਾਨੂੰ ਹੋਰ ਮੈਂ ਚੈਲੰਜ ਵੀ ਕਰ ਸਕਦਾ ਵਾਂ ਵੀ ਇਹ ਰੇਟ ਤੁਹਾਨੂੰ ਬਹੁਤ ਘੱਟ ਕਿਤੇ ਨਹੀਂ ਮਿਲ ਸਕਦਾ, 680 ਰੁਪਏ ਦੀ 9 ਕਿਲੋ ਦੀ ਪੈਕਿੰਗ। ਲਓ ਜੀ, ਬੱਚੇ ਵੀ ਸਾਡੀ ਵੀਡੀਓ ਜਿਹੜੀਆਂ ਬਹੁਤ ਪਸੰਦ ਕਰਦੇ, ਉਹਨਾਂ ਵਾਸਤੇ ਵੀ ਕੋਈ ਨਾ ਕੋਈ ਆਫਰ ਚਾਹੀਦੀ ਸੀ। ਸਾਡੀਆਂ ਵੀ ਨਿੱਕੇ ਹੁੰਦੇ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਤੁਸੀਂ ਵੀ ਖਾਂਦੇ ਰਹੇ ਹੋਣੇ ਸਾਰੇ ਜਣੇ ਮੈਂਗੋ ਵਾਲੀਆਂ, ਅੰਬ ਵਾਲੀਆਂ ਟੌਫੀਆਂ। ਇਹਨਾਂ ਤੇ ਵੀ ਆਫਰ ਆ ਗਈ ਆ। ਇਹਦੇ ਵਿੱਚ ਦੋ ਫਲੇਵਰ ਹੈਗੇ, ਮੈਂਗੋ ਤੇ ਔਰੇਂਜ। ਇਹ ਤੁਹਾਨੂੰ ਮਿਲਣਗੇ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ 'ਚ ਜਿਹੜੀਆਂ ਟੌਫੀਆਂ ਤੁਸੀਂ ਖਾਂਦੇ ਰਹੇ ਜੇ ਬੱਸਾਂ 'ਚ, ਉਹ ਵੀ ਆ ਗਈਆਂ ਸਾਡੇ ਕੋਲ। ਉਹ ਵੀ ਸਾਰੇ ਜਿਹੜੇ ਫਲੇਵਰ ਆ ਤੁਹਾਨੂੰ ਮਿਲਣਗੇ, ਤਿੰਨ ਚਾਰ ਫਲੇਵਰ ਇਹਦੇ ਵਿੱਚ ਹੈਗੇ ਆ, ਮਿਕਸ ਵਾਲੇ ਤੇ ਔਰੇਂਜ ਵਾਲਾ। ਇਹ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ 'ਚ ਆ ਗਈ ਜੇ ਵਾਰੀ ਪੱਤੀ ਦੀ। ਪੱਤੀ ਦੀ ਬਹੁਤ ਡਿਮਾਂਡ ਸੀ ਵੀ ਆਫਰ ਵਾਲੀ ਲੈ ਕੇ ਆਓ। ਸੰਜੀਵਨੀ ਕੰਪਨੀ ਦੀ ਤਾਰਾ ਪੱਤੀ ਆ ਗਈ ਜੇ, ਕਿਲੋ ਦੀ ਪੈਕਿੰਗ ਸਿਰਫ ਤੇ ਸਿਰਫ 199 ਰੁਪਏ ਦੀ। ਨਾਲ ਦੀ ਨਾਲ ਹੀ ਟੌਪ ਦਾ ਬ੍ਰਾਂਡ ਟਾਟਾ ਪ੍ਰੀਮੀਅਮ, ਇਹ 'ਤੇ ਆਫਰ ਆ ਗਈ ਜੇ, ਜਿਹਦੀ ਕਿ MRP ਹੈਗੀ ਆ 580 ਰੁਪਏ ਦੀ, ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ 405 ਰੁਪਏ ਦੀ ਆਫਰਾਂ ਵਾਲੇ ਦਿਨਾਂ ਦੇ ਵਿੱਚ। ਉਸ ਤੋਂ ਇਲਾਵਾ ਪੱਤੀ ਆ ਗਈ ਜੇ ਸਾਡੇ ਕੋਲ ਟਾਟਾ ਕੰਪਨੀ ਦੀ ਲਾਚੀ ਵਾਲੀ, ਸਿਰਫ ਤੇ ਸਿਰਫ 340 ਰੁਪਏ ਦੀ ਕਿਲੋ। ਵਾਗ ਬੱਕਰੀ ਦੀ ਆ ਗਈ ਜੇ ਪੱਤੀ ਸਾਡੇ ਕੋਲ 1 ਕਿਲੋ ਦੀ ਪੈਕਿੰਗ ਨਵ ਚੇਤਨ ਦੀ, ਉਹ ਵੀ ਤੁਹਾਨੂੰ ਮਿਲੇਗੀ ਸਿਰਫ ਤੇ ਸਿਰਫ 200, ਸੌਰੀ, 119 ਰੁਪਏ ਦੀ। ਤੇ ਨਾਲ ਦੀ ਨਾਲ ਪੱਤੀਆਂ ਦੇ ਵਿੱਚ ਸਾਰੀ ਵੈਰਾਈਟੀ ਜਿਹੜੀ ਸਾਡੇ ਕੋਲ ਅਵੇਲੇਬਲ ਆ, ਜਿਹੜੀ ਕਿ ਤੁਹਾਨੂੰ Aadhaar ਸਟੋਰ ਤੋਂ ਮਿਲੇਗੀ। ਖੰਡ ਜਿਹੜੀ ਜ਼ਰੂਰੀ ਵਰਤੋਂ ਡੇਲੀ ਆ ਗਈ ਸਾਡੇ ਕੋਲ ਸ਼ਗਨ ਕੰਪਨੀ ਦੀ 5 ਕਿਲੋ ਦੀ ਖੰਡ ਦੀ ਪੈਕਿੰਗ ਸਲਫਰਲੈਸ। ਆਮ ਦੂਜੀ ਜਿਹੜੀ ਖੁੱਲ੍ਹੀ ਆਉਂਦੀ ਆ, ਉਹ ਸਲਫਰ ਵਾਲੀ ਖੰਡ ਹੁੰਦੀ ਆ, ਇਹ ਸਲਫਰਲੈਸ ਆ ਗਈ, ਪਿਓਰ ਗੰਨੇ ਦੀ ਖੰਡ ਬਣੀ ਆ। ਇਹ ਵੀ ਆਫਰ 'ਚ ਆਈ ਹੈ, ਸਿਰਫ ਤੇ ਸਿਰਫ ਮਿਲੇਗੀ 240 ਰੁਪਏ ਦੀ। ਨਾਲ ਦੀ ਨਾਲ ਆ ਗਈ ਜੇ ਪੱਤੀਆਂ ਤੇ ਆਫਰ ਗ੍ਰੀਨ ਟੀ, ਦਿਲਮਾਹ ਕੰਪਨੀ ਦੀ ਗ੍ਰੀਨ ਟੀ ਜਿਹੜੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਦੋ ਬਿਲਕੁਲ ਫ੍ਰੀ। ਵਾਗ ਬੱਕਰੀ ਦੀ ਆ ਗਈ ਜੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸ਼ਾਮ ਕੰਪਨੀ ਦੀ ਆ ਗਈ ਜੇ ਹਲਦੀ, ਇਹ ਵੀ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਸ਼ਾਮ ਕੰਪਨੀ ਦਾ ਆ ਗਿਆ ਜੇ ਚਿੱਲੀ ਪਾਊਡਰ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਮਸਾਲਿਆਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਆਫਰਾਂ, ਜਿੱਦਾਂ ਕਿ ਕੈਚ ਕੰਪਨੀ ਦੇ ਤੁਸੀਂ ਮਸਾਲੇ ਦੇਖ ਰਹੇ ਪਏ ਜੇ। ਕੈਚ ਕੰਪਨੀ ਦਾ ਕਸੂਰੀ ਮੇਥੀ ਹੋ ਗਿਆ, ਗਰਮ ਮਸਾਲਾ ਹੋ ਗਿਆ, ਚਟਪਟਾ ਚਾਟ ਮਸਾਲਾ ਹੋ ਗਿਆ, ਸਾਂਬਰ ਹੋ ਗਿਆ, ਮੀਟ ਮਸਾਲਾ ਹੋ ਗਿਆ, ਪਾਓ ਭਾਜੀ, ਚਨਾ ਮਸਾਲਾ, ਸਬਜ਼ੀ ਮਸਾਲਾ, ਕਸ਼ਮੀਰੀ ਮਿਰਚ ਵਾਲਾ, ਕਿਚਨ ਕਿੰਗ ਰਾਇਤਾ ਮਸਾਲਾ ਤੇ ਚਿਕਨ ਮਸਾਲਾ। ਇਹ ਜਿੰਨੇ ਵੀ ਤੁਸੀਂ ਦੇਖਦੇ ਪਏ ਜੇ ਕੈਚ ਕੰਪਨੀ ਦੇ, ਇਹ ਸਾਰੇ ਤੁਹਾਨੂੰ ਮਿਲਣਗੇ 25% ਆਫ। ਤੇ ਇੱਕ ਹੋਰ ਤੁਹਾਡਾ ਕੰਮ ਬੜਾ ਸੌਖਾ ਕਰ ਦੇਣਾ ਐਤਕੀਂ, ਜਿੱਦਾਂ ਕਿ ਤੁਹਾਨੂੰ ਅੱਗੇ ਵੀ ਇੱਕ ਵਾਰੀ ਵੀਡੀਓ 'ਚ ਦੱਸਿਆ ਸੀ ਵੀ ਅਦਰਕ ਤੇ ਲਸਣ ਛਿੱਲਣ ਦਾ ਬੜਾ ਪੰਗਾ, ਚੀਰਨ ਦਾ ਬੜਾ ਪੰਗਾ, ਉਹ ਮੁੱਕ ਗਿਆ ਹੁਣ। ਬਬੀਨੋ ਕੰਪਨੀ ਨੇ ਲਿਆਂਦੀ ਤੁਹਾਡੇ ਵਾਸਤੇ ਜਿੰਜਰ ਗਾਰਲਿਕ ਪੇਸਟ ਤੇ ਆਧਾਰ ਨੇ ਕਰਤੀ ਜੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹ ਵੀ ਤੁਸੀਂ ਵਰਤ ਸਕਦੇ ਜੇ। ਮਾਨੀਆ ਕੰਪਨੀ ਦੇ ਜੂਸ ਆ ਗਏ ਜੇ ਆਫਰ ਦੇ ਵਿੱਚ, ਜਿਹਦੇ ਵਿੱਚ ਸਾਰੇ ਫਲੇਵਰ ਗਾਵਾ, ਮੈਂਗੋ ਮਿਕਸ ਜਿਹੜੇ ਅਵੇਲੇਬਲ ਆ ਸਾਡੇ ਕੋਲ। ਇਹ ਤੁਹਾਨੂੰ ਮਿਲਣਗੇ 2 ਲੀਟਰ ਦੀ ਪੈਕਿੰਗ ਸਿਰਫ ਤੇ ਸਿਰਫ 75 ਰੁਪਏ ਦੀ। ਕੋਲਡ ਡਰਿੰਕ ਆ ਗਈ ਜੇ ਥੰਬਸ ਅਪ, ਫੈਂਟਾ, ਕੋਕ, ਲਿਮਕਾ, ਇਹ ਤੁਹਾਨੂੰ ਮਿਲੇਗੀ 2 ਲੀਟਰ ਦੀ ਬੋਤਲ ਸਿਰਫ ਤੇ ਸਿਰਫ 77 ਰੁਪਏ ਦੀ। ਉਸ ਤੋਂ ਬਾਅਦ 'ਚ ਆ ਗਏ ਜੇ ਸਾਡੇ ਕੋਲ ਬਿਸਕੁਟ, ਜਿਹੜੀ ਵੱਡੀ ਪੈਕਿੰਗ ਹੈ ਦੇਖ ਰਹੇ ਜੇ, ਸਾਰੀ ਵੈਰਾਈਟੀ ਅਵੇਲੇਬਲ ਆ। ਪਾਰਲੇ, ਯੂਨੀਬਿਕ, ਕ੍ਰਿਮਿਕਾ, ਅਮਰੀਕਨ, ਕਿੰਨੇ ਬ੍ਰਾਂਡ ਜਿਹੜੇ ਆ ਵੱਡੀ ਪੈਕਿੰਗ ਦੇ ਵਿੱਚ ਅਵੇਲੇਬਲ ਆ, ਜਿਹੜੇ ਸਾਰੇ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਘਿਓ ਦੇ ਵਿੱਚ ਤੇ ਤੇਲ ਦੇ ਵਿੱਚ ਵੀ ਆਫਰ ਚੱਲੇਗੀ, ਜਿੱਦਾਂ ਡਾਲਡਾ ਕੰਪਨੀ ਦਾ ਬਨਸਪਤੀ ਤੇ ਗਗਨ ਕੰਪਨੀ ਦਾ ਬਨਸਪਤੀ ਜਿਹੜਾ ਵਾ, ਇਹ ਤੁਹਾਨੂੰ ਕਾਫੀ ਲੈਸ ਮਿਲੇਗਾ ਬਾਜ਼ਾਰ 'ਚੋਂ। ਰੇਟ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਕਈ ਇਤਰਾਜ਼ ਵੀ ਕਰਦੇ ਨੇ ਦੁਕਾਨਦਾਰ ਮੇਰੇ ਵੀਰ ਭਰਾ। ਤੇ ਤੁਹਾਨੂੰ ਦੱਸਣਾ ਚਾਹਾਂਗੇ ਵੀ ਜੀਵੋ ਤੇ ਧਾਰਾ ਕੰਪਨੀ ਦਾ ਜਿਹੜਾ ਤੇਲ ਆ, ਇਹ ਵੀ ਆਫਰ ਦੇ ਵਿੱਚ ਚੱਲੇਗਾ, ਕਾਫੀ ਤੁਹਾਨੂੰ ਲੈਸ ਜਿਹੜੀ ਹੈ ਮਿਲੇਗੀ। ਤੇ ਦਾਲਾਂ ਦੇ ਵਿੱਚ ਵੀ ਜਿਸ ਤਰ੍ਹਾਂ ਚਣਾ ਦਾਲ ਹੋ ਗਈ, ਚਣਾ ਕਾਬਲੀ ਹੋ ਗਿਆ, ਇਹਨਾਂ ਤੇ ਆਫਰ ਚੱਲਣੀ ਆ। MRP ਤੋਂ ਤੇ ਬਾਜ਼ਾਰ ਤੋਂ ਕਾਫੀ ਜਿਹੜੇ ਆ ਲੈਸ ਤੁਹਾਨੂੰ ਆਧਾਰ ਸਟੋਰ ਤੇ ਮਿਲਣਗੇ। ਉਸ ਤੋਂ ਇਲਾਵਾ ਇੱਕ ਤਗੜੀ ਆਫਰ ਜਿਹੜੀ ਚੱਲਣੀ ਜੇ ਜੀਵੋ ਕੰਪਨੀ ਦਾ ਕਨੋਲਾ ਆਇਲ, ਇਹ ਜਿਹੜਾ ਅੱਜ ਦਾ ਰੇਟ ਤੁਸੀਂ ਚੈੱਕ ਕਰ ਰਹੇ ਜੇ, ਇਹਦੇ ਨਾਲੋਂ ਤੁਹਾਨੂੰ ਕਾਫੀ ਜਿਹੜਾ ਵਾ ਇਹ ਲੈਸ ਮਿਲੇਗਾ ਆਧਾਰ ਸਟੋਰ ਤੇ। ਬਬੀਨੋ ਕੰਪਨੀ ਦੇ ਆ ਗਏ ਪਾਸਤੇ, ਨਾਲ ਦੀ ਨਾਲ ਹੀ ਆ ਗਏ ਜੇ ਮਕਰੋਨੀ ਤੇ ਐਂਡ ਸੇਵੀਆਂ ਕੱਚੀਆਂ ਤੇ ਪੱਕੀਆਂ ਦੋਵੇਂ ਹੀ, ਇਹ ਸਾਰੀਆਂ ਮਿਲਣਗੀਆਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਡਿਸਾਨੋ ਕੰਪਨੀ ਦੇ ਆ ਗਏ ਜੇ ਓਟਸ, ਇਹ ਵੀ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹ ਤੇ ਰੈਗੂਲਰ ਵੀ ਚੱਲਦੀਆਂ ਰਹਿੰਦੀਆਂ ਨੇ ਆਫਰਾਂ ਕੁਝ ਵਿੱਚੋਂ, ਤੇ ਬਾਕੀ ਸਪੈਸ਼ਲ ਆਫਰਾਂ ਦੇ ਵਿੱਚ ਫੇਰ ਆ ਜਾਈਏ, ਵੀਬਾ ਕੰਪਨੀ ਦੇ ਆ ਗਈ ਜੇ ਸਾਡੇ ਕੋਲ ਸੌਸ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਕੈਚਅਪ ਦੇ ਵਿੱਚ ਕ੍ਰਿਮਿਕਾ ਕੰਪਨੀ ਦੀ ਆ ਗਈ ਜੇ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਨਾਲ ਦੀ ਨਾਲ ਆ ਗਈ ਜੇ ਸਾਡੇ ਕੋਲ ਬੀਕਾ ਜੀ ਕੰਪਨੀ ਦੀ ਬੇਲਪੁੜੀ, ਇਹ ਵੀ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਭੁਜੀਏ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਸੀ ਬੀਕਾ ਜੀ ਕੰਪਨੀ ਦਾ। ਬੀਕਾ ਜੀ ਕੰਪਨੀ ਦਾ ਭੁਜੀਆ ਜਿਹੜਾ ਵਾ, ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਫ੍ਰੀ। ਦੋ ਜਿਹੜੇ ਇਹਦੇ ਫਲੇਵਰ ਆ ਅਵੇਲੇਬਲ ਆ। ਨਾਲ ਦੀ ਨਾਲ ਪਾਰਲੇ ਕੰਪਨੀ ਦੇ ਵਿੱਚ ਹੈਗਾ ਸੀ, ਬਹੁਤ ਭੁਜੀਆ ਇਹ ਪਸੰਦ ਕੀਤਾ ਕਸਟਮਰਾਂ ਨੇ, ਇਹ ਵੀ ਜਿਹੜਾ ਆਫਰ ਦੇ ਵਿੱਚ ਆ ਚੁੱਕਾ ਆ। ਇਹ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਇਹਨਾਂ ਸਾਰੀਆਂ ਆਫਰਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਕਿ ਵੀਡੀਓ ਦੇ ਵਿੱਚ ਹਜੇ ਬੋਲ ਕੇ ਨਹੀਂ ਮੇਰੇ ਹਿਸਾਬ ਨਾਲ ਦੱਸੀਆਂ ਗਈਆਂ। ਸੋ ਜਿਹੜੀਆਂ ਸਾਰੀਆਂ ਆ ਪੰਫਲੇਟ ਆ, ਇਹਦੇ ਤੇ ਅਵੇਲੇਬਲ ਆ, ਇਹ ਤੁਹਾਡੇ ਨਾਲ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੱਤਾ ਜਾਊਗਾ। ਦੋਨਾਂ ਪਾਸੇ ਇਹਦਾ ਜਿਹੜਾ ਸਾਰੀਆਂ ਆਫਰਾਂ ਦੇ ਨਾਲ ਹੀ ਭਰਿਆ ਵਾ, ਜਿਹੜੀਆਂ ਕਿ ਸਪੈਸ਼ਲ ਆਫਰਾਂ 15 ਅਗਸਤ ਦੀਆਂ 13 ਤੋਂ ਲੈ ਕੇ 17 ਤਰੀਕ ਤੱਕ ਸਭ ਤੋਂ ਸਸਤੇ 5 ਦਿਨ ਜਿਹੜੇ Aadhaar supermarket Chheharta ਤੇ ਚੱਲਣੇ ਨੇ, ਉਹ ਤੁਹਾਨੂੰ ਸਾਰੇ ਜਿਹੜੇ ਆ ਪ੍ਰੋਵਾਈਡ ਕੀਤੇ ਜਾਣਗੇ, ਦੱਸੇ ਜਾਣਗੇ। ਸੋ ਤੁਹਾਨੂੰ ਇਹੀ ਰਿਕਵੈਸਟ ਆ ਕਿ ਸਾਰੇ ਜਣੇ ਹੁੰਬ ਹੰਬਾ ਕੇ ਪਹੁੰਚੋ ਤੇ ਆਪੋ ਆਪਣਾ ਜਿਹੜਾ ਘਰ ਦਾ ਰਾਸ਼ਨ ਜਿਹੜਾ ਵਾ ਬਿਲਕੁਲ ਸਸਤੇ ਰੇਟਾਂ ਤੇ ਖਰੀਦੋ। ਇੱਕ ਵੀਰ ਜਿਹੜੇ ਸਾਡਿਆਂ ਦਾ ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਤੁਸੀਂ ਨਾਲ ਰੇਟ ਨਹੀਂ ਦੱਸਦੇ। ਰੇਟ ਦੱਸਣ ਦੀ ਸਾਡੀ ਥੋੜ੍ਹੀ ਜਿਹੀ ਮਜਬੂਰੀ ਵੀ ਕਹਿ ਸਕਦੇ ਜੇ, ਤੇ ਟਾਈਮ ਵੀ ਬਹੁਤ ਜ਼ਿਆਦਾ ਲੱਗਣਾ ਆ ਫਿਰ ਜੇ ਸਾਰਾ ਕੁਝ ਅਸੀਂ ਦੱਸਣ ਜਾ ਰਹੀਏ। ਤੇ ਜਿਹੜਾ ਇਹ ਤੁਹਾਡੇ ਨਾਲ ਅਸੀਂ ਪੰਫਲੇਟ ਸ਼ੇਅਰ ਕਰਾਂਗੇ, ਇਹਦੇ ਵਿੱਚ ਸਾਰੇ ਰੇਟ ਵੀ ਜਿਹੜੇ ਆ ਇਹ ਲਿਖੇ ਹੋਏ ਆ। ਤੁਸੀਂ ਬਰੀਕੀ ਨਾਲ ਚੈੱਕ ਕਰਕੇ ਆਪਣੀ ਬਿਲਕੁਲ ਤਸੱਲੀ ਕਰਕੇ ਆ ਸਕਦੇ ਜੇ। ਬਾਕੀ ਜਦੋਂ ਤੁਸੀਂ ਇੱਥੇ ਪਹੁੰਚੋਗੇ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਰੇਟ ਜਿਹੜਾ ਤੁਸੀਂ ਦੇਖ ਸਕਦੇ ਜੇ ਵੀ MRP ਤੋਂ ਸਾਰਾ, ਜਿਸ ਤਰ੍ਹਾਂ ਥੱਲੇ MRP ਲਿਖੀ ਹੋਏਗੀ, ਉਹਦਾ ਘੱਟ ਕਰਕੇ ਰੇਟ ਜੋ ਵੀ ਤੁਹਾਨੂੰ ਲੱਗਣਾ ਉਹ ਉੱਪਰ ਲਿਖਿਆ ਹੋਏਗਾ। ਕਿਸੇ ਨੂੰ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ। ਬਾਕੀ ਸਾਡਾ ਸਾਰਾ ਸਟਾਫ ਜਿਹੜਾ ਤੁਹਾਡੀ ਸੇਵਾ 'ਚ ਹਾਜ਼ਰ ਹੋਵੇਗਾ। ਕਿਤੇ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਕਿਸੇ ਨੂੰ ਵੀ ਆਵਾਜ਼ ਮਾਰ ਕੇ ਜਿਹੜਾ ਕਲੀਅਰ ਕਰ ਸਕਦੇ ਜੇ, ਕਿਉਂਕਿ ਬਹੁਤ ਸਾਰੀਆਂ ਆਫਰਾਂ ਨੇ। ਤੁਸੀਂ ਕੱਲੀ ਕੱਲੀ ਆਫਰ ਦਾ ਤੁਹਾਨੂੰ ਤੇ ਨਹੀਂ ਯਾਦ ਰਹਿਣਾ, ਪਰ ਜਿਹੜਾ ਸਾਡਾ ਸਟਾਫ ਆ ਉਹ ਤੁਹਾਨੂੰ ਸਾਰੀ ਆਫਰ ਜਿਹੜਾ ਕੱਲੀ ਕੱਲੀ ਆ ਉਹ ਦੱਸੇਗਾ, ਕਿਉਂਕਿ ਕਈ ਵਾਰੀ ਬੰਦਾ ਡਰਦਾ ਹੀ ਪਹਿਲੀ ਪਹਿਲੀ ਵਾਰੀ ਪੁੱਛਦਾ ਹੀ ਨਹੀਂਗਾ। ਪਰ ਤੁਸੀਂ ਸੰਗਣਾ ਝੱਕਣਾ ਨਹੀਂਗਾ, ਕਿਉਂਕਿ ਸਾਰੀਆਂ ਆਫਰਾਂ ਜਿਹੜਾ ਸਟਾਫ ਸਾਡਾ ਦੱਸਣ ਵਾਸਤੇ ਇੱਥੇ ਤਿਆਰ ਬੈਠਾ ਵਾ ਤੁਹਾਡੀ ਸੇਵਾ ਦੇ ਵਿੱਚ। ਸੋ ਇੱਕੋ ਰਿਕੁਐਸਟ ਆ ਵੀ ਤੁਸੀਂ ਆਓ ਤੇ ਇਹ ਜਿਹੜੀ ਵੀਡੀਓ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੇਜ ਨੂੰ ਜਿਹੜਾ YouTube ਦੇ ਉੱਤੇ ਤੁਸੀਂ ਵੀਡੀਓ ਦੇਖਦੇ ਪਏ ਜੇ, ਇਹਨੂੰ ਵੀ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਆਂਢੀਆਂ ਗੁਆਂਢੀਆਂ ਨੂੰ, ਸਾਰਿਆਂ ਨੂੰ ਇਹ ਵੀਡੀਓ ਸੈਂਡ ਕਰੋ, ਤਾਂ ਜੋ ਜਿਹੜੇ ਆ ਸਾਰੇ ਵੱਧ ਤੋਂ ਵੱਧ ਇਹਨਾਂ ਆਫਰਾਂ ਦਾ ਲਾਭ ਜਿਹੜਾ ਵਾ ਪ੍ਰਾਪਤ ਕਰ ਸਕਣ। ਧੰਨਵਾਦ ਜੀ। ਬਾਕੀ ਫਿਰ ਇੱਕ ਤੁਹਾਨੂੰ ਫਿਰ ਦੱਸਣਾ ਚਾਹਾਂਗੇ, ਜਿਹੜਾ ਸਾਡਾ ਮੇਨ ਐਡਰੈਸ ਹੈਗਾ ਵਾ Aadhaar supermarket Chheharta, near Gurdwara Chheharta Sahib, Gurdwara Chheharta Sahib ਦੀ ਬੈਕ ਸਾਈਡ, ਛੋਟੇ ਗੇਟ ਦੇ ਬਿਲਕੁਲ ਨਾਲ ਅੰਮ੍ਰਿਤਸਰ ਦੇ ਵਿੱਚ ਇਹ ਛੇਹਰਟਾ ਸਾਹਿਬ ਪੈਂਦਾ ਵਾ, ਉੱਥੇ ਤੁਸੀਂ ਪਹੁੰਚ ਸਕਦੇ ਜੇ। ਧੰਨਵਾਦ ਜੀ।